ਸਿਆਣੇ ਕਹਿੰਦੇ ਨੇ, ਦੀਵਾ ਬੋਲਦਾ ਨਹੀਂ, ਪਰ ਉਹਦੇ ਪ੍ਰਕਾਸ਼ ਦਾ ਇੱਕ ਆਪਣੀ ਪਹਿਚਾਣ ਹੈ। ਸੋ ਤੁਹਾਨੂੰ ਆਪਣੇ ਆਪ ਬਾਰੇ ਕੁਝ ਬੋਲਣ ਦੀ ਜ਼ਰੂਰਤ ਨਹੀਂ। ਚੰਗੇ ਕਰਮ ਕਰੋ ਤੇ ਤੁਹਾਡੇ ਚੰਗੇ ਕਰਮ ਆਪਣੇ ਆਪ ਤੁਹਾਡੀ ਪਹਿਚਾਣ ਦੀ ਛਾਪ ਛੱਡ ਜਾਣਗੇ। ਸਿਆਣੇ ਕਹਿੰਦੇ ਨੇ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਟਾਈਮ ਆਪਣੇ ਆਪ ਨੂੰ ਬਿਹਤਰ ਤੋਂ ਬਿਹਤਰੀਨ ਬਣਾਉਣ 'ਤੇ ਲਗਾਓ, ਕਿਉਂਕਿ ਰਿਸ਼ਤੇ ਇਨਸਾਨਾਂ ਨਾਲ ਨਹੀਂ, ਹੈਸੀਅਤ ਨਾਲ ਬਣਦੇ ਨੇ। ਸਹੀ ਕਿਹਾ ਨਾ? ਇਹ ਤਾਂ ਪਤਾ ਨਹੀਂ ਕਿ ਕੁਝ ਮਿੰਟਾਂ ਬਾਅਦ ਜ਼ਿੰਦਗੀ ਬਦਲਦੀ ਹੈ ਕਿ ਨਹੀਂ ਬਦਲਦੀ। ਇਹ ਤਾਂ ਬਿਲਕੁਲ ਪਤਾ ਨਹੀਂ ਕਿ ਜ਼ਿੰਦਗੀ ਕੁਝ ਮਿੰਟਾਂ ਬਾਅਦ ਬਦਲਦੀ ਹੈ ਕਿ ਨਹੀਂ ਬਦਲਦੀ, ਪਰ ਕੁਝ ਮਿੰਟ ਸੋਚ ਸਮਝ ਕੇ ਲਏ ਗਏ ਫੈਸਲੇ ਜ਼ਿੰਦਗੀ ਜ਼ਰੂਰ ਬਦਲ ਦਿੰਦੇ ਨੇ। ਸਿਆਣੇ ਕਹਿੰਦੇ ਨੇ, ਦੀਵਾ ਬੋਲਦਾ ਨਹੀਂ, ਪਰ ਉਹਦੇ ਪ੍ਰਕਾਸ਼ ਦਾ ਇੱਕ ਆਪਣੀ ਪਹਿਚਾਣ ਹੈ। ਸੋ ਤੁਹਾਨੂੰ ਆਪਣੇ ਆਪ ਬਾਰੇ ਕੁਝ ਬੋਲਣ ਦੀ ਜ਼ਰੂਰਤ ਨਹੀਂ। ਚੰਗੇ ਕਰਮ ਕਰੋ ਤੇ ਤੁਹਾਡੇ ਚੰਗੇ ਕਰਮ ਆਪਣੇ ਆਪ ਤੁਹਾਡੀ ਪਹਿਚਾਣ ਦੀ ਛਾਪ ਛੱਡ ਜਾਣਗੇ। ਸਿਆਣੇ ਕਹਿੰਦੇ ਨੇ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਟਾਈਮ ਆਪਣੇ ਆਪ ਨੂੰ ਬਿਹਤਰ ਤੋਂ ਬਿਹਤਰੀਨ ਬਣਾਉਣ 'ਤੇ ਲਗਾਓ, ਕਿਉਂਕਿ ਰਿਸ਼ਤੇ ਇਨਸਾਨਾਂ ਨਾਲ ਨਹੀਂ, ਹੈਸੀਅਤ ਨਾਲ ਬਣਦੇ ਨੇ। ਸਹੀ ਕਿਹਾ ਨਾ? ਸਿਆਣੇ ਕਹਿੰਦੇ ਨੇ, ਦੀਵਾ ਬੋਲਦਾ ਨਹੀਂ, ਪਰ ਉਹਦੇ ਪ੍ਰਕਾਸ਼ ਦਾ ਇੱਕ ਆਪਣੀ ਪਹਿਚਾਣ ਹੈ। ਸੋ ਤੁਹਾਨੂੰ ਆਪਣੇ ਆਪ ਬਾਰੇ ਕੁਝ ਬੋਲਣ ਦੀ ਜ਼ਰੂਰਤ ਨਹੀਂ। ਚੰਗੇ ਕਰਮ ਕਰੋ ਤੇ ਤੁਹਾਡੇ ਚੰਗੇ ਕਰਮ ਆਪਣੇ ਆਪ ਤੁਹਾਡੀ ਪਹਿਚਾਣ ਦੀ ਛਾਪ ਛੱਡ ਜਾਣਗੇ। ਸਿਆਣੇ ਕਹਿੰਦੇ ਨੇ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਟਾਈਮ ਆਪਣੇ ਆਪ ਨੂੰ ਬਿਹਤਰ ਤੋਂ ਬਿਹਤਰੀਨ ਬਣਾਉਣ 'ਤੇ ਲਗਾਓ, ਕਿਉਂਕਿ ਰਿਸ਼ਤੇ ਇਨਸਾਨਾਂ ਨਾਲ ਨਹੀਂ, ਹੈਸੀਅਤ ਨਾਲ ਬਣਦੇ ਨੇ। ਸਹੀ ਕਿਹਾ ਨਾ? ਇਹ ਤਾਂ ਪਤਾ ਨਹੀਂ ਕਿ ਕੁਝ ਮਿੰਟਾਂ ਬਾਅਦ ਜ਼ਿੰਦਗੀ ਬਦਲਦੀ ਹੈ ਕਿ ਨਹੀਂ ਬਦਲਦੀ। ਇਹ ਤਾਂ ਬਿਲਕੁਲ ਪਤਾ ਨਹੀਂ ਕਿ ਜ਼ਿੰਦਗੀ ਕੁਝ ਮਿੰਟਾਂ ਬਾਅਦ ਬਦਲਦੀ ਹੈ ਕਿ ਨਹੀਂ ਬਦਲਦੀ, ਪਰ ਕੁਝ ਮਿੰਟ ਸੋਚ ਸਮਝ ਕੇ ਲਏ ਗਏ ਫੈਸਲੇ ਜ਼ਿੰਦਗੀ ਜ਼ਰੂਰ ਬਦਲ ਦਿੰਦੇ ਨੇ। ਸਿਆਣੇ ਕਹਿੰਦੇ ਨੇ, ਦੀਵਾ ਬੋਲਦਾ ਨਹੀਂ, ਪਰ ਉਹਦੇ ਪ੍ਰਕਾਸ਼ ਦਾ ਇੱਕ ਆਪਣੀ ਪਹਿਚਾਣ ਹੈ। ਸੋ ਤੁਹਾਨੂੰ ਆਪਣੇ ਆਪ ਬਾਰੇ ਕੁਝ ਬੋਲਣ ਦੀ ਜ਼ਰੂਰਤ ਨਹੀਂ। ਚੰਗੇ ਕਰਮ ਕਰੋ ਤੇ ਤੁਹਾਡੇ ਚੰਗੇ ਕਰਮ ਆਪਣੇ ਆਪ ਤੁਹਾਡੀ ਪਹਿਚਾਣ ਦੀ ਛਾਪ ਛੱਡ ਜਾਣਗੇ। ਸਿਆਣੇ ਕਹਿੰਦੇ ਨੇ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਟਾਈਮ ਆਪਣੇ ਆਪ ਨੂੰ ਬਿਹਤਰ ਤੋਂ ਬਿਹਤਰੀਨ ਬਣਾਉਣ 'ਤੇ ਲਗਾਓ, ਕਿਉਂਕਿ ਰਿਸ਼ਤੇ ਇਨਸਾਨਾਂ ਨਾਲ ਨਹੀਂ, ਹੈਸੀਅਤ ਨਾਲ ਬਣਦੇ ਨੇ। ਸਹੀ ਕਿਹਾ ਨਾ?